Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਮੈਨੂੰ ਜੇ ਨੌਕਰੀ ਦਿੱਤੀ ਹੁੰਦੀ ਤੇ ਮੈਂ ਮੈਂ ਕਿਸੇ ਬਾਜਵੇ ਨੂੰ ਕੁਝ ਨਹੀਂ ਕਹਿਣਾ ਸੀ, ਕਿਸੇ ਕੈਪਟਨ ਨੂੰ ਮੈਂ ਕੁਝ ਨਹੀਂ ਕਹਿਣਾ ਸੀ, ਹੈ ਨਾ, ਕਿਸੇ ਸੁਖਬੀਰ ਬਾਦਲ ਨੂੰ ਮੈਂ ਕੁਝ ਨਹੀਂ ਕਹਿਣਾ ਸੀ, ਮੈਂ ਨੌਕਰੀ ਕਰਦਾ ਆਪਦੀ। ਹੁਣ ਇਹਨਾਂ ਨੇ ਮੈਨੂੰ ਬੇਰੁਜ਼ਗਾਰ ਰੱਖ ਕੇ ਡੂਮਣਾ ਛੇੜ ਲਿਆ ਜੀ ਬਸ। ਉਹ ਕਹਿੰਦੇ ਵੀ ਕਹਾਵਤ ਹੈ ਪਿੰਡਾਂ ਦੀ, ਕਹਿੰਦੇ ਵੀ ਜੇ ਦਰਖਤ ਥੱਲੇ ਬਹਿ ਕੇ ਬੀੜੀ ਪੀਣੀ ਹੈ ਨਾ, ਥੋੜ੍ਹਾ ਜਿਹਾ ਉੱਪਰ ਦੇਖ ਲਿਓ ਤਾਂ ਡੂਮਣਾ ਤਾਂ ਨਹੀਂ ਲੱਗਿਆ ਹੋਇਆ, ਕਿਉਂਕਿ ਧੂਏ ਨੇ ਤਾਹਾਂ ਜਾਣਾ, ਮੱਖੀਆਂ ਨੇ ਥੱਲੇ ਆਉਣਾ, ਫਿਰ ਡੂਮਣੇ ਤੋਂ ਖਹਿੜਾ ਛੁੱਟਣਾ ਬਹੁਤ ਔਖਾ ਹੋ ਜਾਂਦਾ ਜੀ ਫਿਰ। ਸੋ ਦੁੱਖ ਇਸ ਗੱਲ ਦਾ ਹੀ ਹੈ ਬਸ ਇਹਨਾਂ ਨੂੰ ਕਿ ਆਮ ਘਰਾਂ ਦੇ ਧੀਆਂ ਪੁੱਤ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਏ। ਕੋਈ ਇਹ ਨਹੀਂ ਦੇਖਦੇ ਵੀ ਇਹਦਾ ਲੌਜਿਕ ਕੀ ਹੈ। ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਅੱਜ Bhagwant Mann ਬੈੱਡ ਦੇ ਸੱਜੇ ਪਾਸੇ ਕਿਉਂ ਉੱਠਿਆ, ਖੱਬੇ ਪਾਸੇ ਕਿਉਂ ਨਹੀਂ ਉੱਠਿਆ? ਪਹਿਲਾਂ ਖੱਬੇ ਪਾਸੇ ਉੱਠਦਾ ਸੀ ਉਹ, ਅਸਤੀਫਾ ਦੇਣਾ ਚਾਹੀਦਾ ਉਹਨੂੰ। ਕੈਨੇਡਾ 'ਚ ਬਰਫ਼ ਪੈ ਗਈ, ਟਰੂਡੋ ਨੇ ਟਰੰਪ ਨੂੰ ਐਂ ਕਹਿਤਾ Bhagwant Mann ਕੀ ਕਰ ਰਿਹਾ, ਅਸਤੀਫਾ ਦੇਵੇ। ਯਾਰ ਮੈਨੂੰ ਵਿੱਚ ਕਿਉਂ ਘੜੀਸੀ ਜਾਂਦੇ ਹੋ ਯਾਰ? ਕਿਉਂਕਿ ਪਹਿਲਾਂ ਕਿਸੇ ਨੇ ਸੋਚਿਆ ਨਹੀਂ ਕਿਸੇ ਹੋਰ ਦੇ ਘਰ ਬਾਰੇ, ਆਪਣੇ ਘਰਾਂ ਬਾਰੇ ਜ਼ਰੂਰ ਸੋਚਦੇ ਰਹੇ। ਮੈਂ ਕੋਈ ਬਹੁਤਾ ਰਾਜਨੀਤਿਕ ਨਹੀਂ ਬੋਲੂੰਗਾ, ਅੱਜ ਇਹ ਸਾਂਝਾ ਫੰਕਸ਼ਨ ਹੈ, ਪਰ ਦੁੱਖ ਇਸ ਗੱਲ ਦਾ ਕਿ ਜੇ ਉਹਨਾਂ ਨੇ ਸੋਚਿਆ ਹੁੰਦਾ ਤਾਂ ਸ਼ਾਇਦ ਅਸੀਂ ਆਪਣਾ ਕੰਮ ਕਰ ਰਹੇ ਹੁੰਦੇ, ਸਾਨੂੰ ਇੱਧਰ ਆਉਣ ਦੀ ਕੀ ਲੋੜ ਸੀਗੀ ਜੀ। ਇਹਨਾਂ ਦਾ ਹਸਪਤਾਲ ਹੈ ਪਟਿਆਲੇ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ, ਇਹ ਆਪਣੀ ਡਾਕਟਰੀ ਕਰਦੇ ਸੀ। ਮੈਂ ਬੜਾ ਫੇਮਸ ਕਲਾਕਾਰ ਸੀ ਜੀ, ਤੁਸੀਂ ਸੁਣਦੇ ਰਹੇ ਹੋਵੋਗੇ ਮੈਨੂੰ। ਸਾਢੇ ਸਤਾਰਾਂ ਸਾਲ ਦਾ ਸੀ ਜਦੋਂ ਸੀਡੀਜ਼ ਕੈਸੇਟਸ ਆਉਣ ਲੱਗ ਗਈਆਂ ਸੀ। ਕੋਈ ਸਾਡੇ ਚੋਂ ਵਕੀਲ ਸੀਗਾ ਜੀ। ਅਰਵਿੰਦ ਕੇਜਰੀਵਾਲ ਸਾਹਿਬ I R S ਅਫਸਰ ਸੀ, ਇਨਕਮ ਟੈਕਸ ਦੇ ਕਮਿਸ਼ਨਰ ਸੀ ਜੀ। ਆਈ I T Kharagpur ਤੋਂ ਉਹਨਾਂ ਨੇ ਇੰਜੀਨੀਅਰਿੰਗ ਕੀਤੀ ਹੋਈ ਹੈ। ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ ਜੇ ਇਹ ਚੱਜ ਦੇ ਨਿਕਲ ਆਉਂਦੇ ਜੀ। ਅੱਛਾ ਹੁਣ ਸਾਨੂੰ ਗਾਲਾਂ ਕੱਢੀ ਜਾਂਦੇ ਨੇ ਜੀ ਵੀ ਇਹ ਕਿੱਥੋਂ ਆ ਗਏ, ਵੀ ਅਸੀਂ ਅਸੀਂ ਹੁਣ ਆਉਣਾ ਹੀ ਪੈਣਾ ਸੀ ਕਿਸੇ ਨਾ ਕਿਸੇ ਨੂੰ, ਤਾਂ ਫਿਰ ਅੱਕ ਤਾਂ ਚੱਬਣਾ ਹੀ ਪੈਣਾ ਸੀ ਕਿਸੇ ਨਾ ਕਿਸੇ ਨੂੰ। ਮੈਨੂੰ ਜੇ ਨੌਕਰੀ ਦਿੱਤੀ ਹੁੰਦੀ ਤੇ ਮੈਂ ਮੈਂ ਕਿਸੇ ਬਾਜਵੇ ਨੂੰ ਕੁਝ ਨਹੀਂ ਕਹਿਣਾ ਸੀ, ਕਿਸੇ ਕੈਪਟਨ ਨੂੰ ਮੈਂ ਕੁਝ ਨਹੀਂ ਕਹਿਣਾ ਸੀ, ਹੈ ਨਾ, ਕਿਸੇ ਸੁਖਬੀਰ ਬਾਦਲ ਨੂੰ ਮੈਂ ਕੁਝ ਨਹੀਂ ਕਹਿਣਾ ਸੀ, ਮੈਂ ਨੌਕਰੀ ਕਰਦਾ ਆਪਦੀ। ਹੁਣ ਇਹਨਾਂ ਨੇ ਮੈਨੂੰ ਬੇਰੁਜ਼ਗਾਰ ਰੱਖ ਕੇ ਡੂਮਣਾ ਛੇੜ ਲਿਆ ਜੀ ਬਸ।
ਉਹ ਕਹਿੰਦੇ ਵੀ ਕਹਾਵਤ ਹੈ ਪਿੰਡਾਂ ਦੀ, ਕਹਿੰਦੇ ਵੀ ਜੇ ਦਰਖਤ ਥੱਲੇ ਬਹਿ ਕੇ ਬੀੜੀ ਪੀਣੀ ਹੈ ਨਾ, ਥੋੜ੍ਹਾ ਜਿਹਾ ਉੱਪਰ ਦੇਖ ਲਿਓ, ਤਾਂ ਡੂਮਣਾ ਤਾਂ ਨਹੀਂ ਲੱਗਿਆ ਹੋਇਆ, ਕਿਉਂਕਿ ਧੂਏ ਨੇ ਤਾਹਾਂ ਜਾਣਾ, ਮੱਖੀਆਂ ਨੇ ਥੱਲੇ ਆਉਣਾ, ਫਿਰ ਡੂਮਣੇ ਤੋਂ ਖਹਿੜਾ ਛੁੱਟਣਾ ਬਹੁਤ ਔਖਾ ਹੋ ਜਾਂਦਾ ਜੀ ਫਿਰ। ਸੋ ਇਹ ਇਸੇ ਹਾਲ 'ਚੋਂ ਤੁਸੀਂ ਨਿਕਲੇ। ਜੇ ਤੁਹਾਨੂੰ ਨੌਕਰੀਆਂ ਮਿਲਣਗੀਆਂ, ਤੁਸੀਂ ਕੰਮ ਕਰੋਗੇ, ਸਵੇਰੇ ਟਿਫਨ ਲੈ ਕੇ ਆਪਣੇ ਦਫ਼ਤਰ ਜਾਓਗੇ, ਸ਼ਾਮ ਨੂੰ ਘਰੇ ਆਓਗੇ, ਆਪਣੇ ਪਰਿਵਾਰ 'ਚ ਆਓਗੇ, ਨਾ ਤਾਂ ਕੋਈ ਨਸ਼ੇ ਵੱਲ ਸੋਚੂਗਾ, ਨਾ ਕੋਈ ਇੱਧਰ ਉੱਧਰ ਕੋਈ ਗੈਰ ਸਮਾਜਿਕ ਤੱਤਾਂ ਨਾਲ ਮਿਲੂਗਾ ਜਾਂ ਕੋਈ ਲੜਾਈਆਂ ਪੜਾਈਆਂ ਕਰੂਗਾ। ਤੁਸੀਂ ਮੈਨੂੰ ਦੱਸ ਦਿਓ ਕਿ ਕੋਈ ਬੰਦਾ ਤੁਹਾਡੀ ਰਿਸ਼ਤੇਦਾਰੀ 'ਚ ਜਾਂ ਦੋਸਤ ਮਿੱਤਰ ਸਰਕਲ 'ਚ ਕੋਈ ਇਹੋ ਜਿਹਾ ਹੈਗਾ ਜਿਹੜਾ ਨੌਕਰੀ ਵੀ ਕਰਦਾ ਹੋਵੇ ਤੇ ਚਿੱਟਾ ਵੀ ਲੈਂਦਾ ਹੋਵੇ? ਟਾਈਮ ਹੀ ਨਹੀਂ ਹੁੰਦਾ ਜੀ ਉਹਦੇ ਕੋਲੇ। ਉਹ ਉਹ ਆਪਣੇ ਕੰਮ ਤੇ ਜਾਂਦਾ, ਸ਼ਾਮ ਨੂੰ ਕੰਮ ਤੋਂ ਆ ਜਾਂਦਾ, ਪਰਿਵਾਰ ਨਾਲ ਬਹਿੰਦਾ, ਰੋਟੀ ਖਾਂਦਾ, ਸੌਂ ਜਾਂਦਾ। ਆਪਣੇ ਪੰਜਾਬੀ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨੀ ਦਾ ਘਰ। ਵਿਹਲੇ ਮਨ ਚੋਂ ਨਿਕਲਦੀਆਂ ਚੀਜ਼ਾਂ ਫਿਰ। ਸੋ ਅਸੀਂ ਚਾਹੁੰਦੇ ਹਾਂ ਲੋਕਾਂ ਨੂੰ ਕੰਮ ਤੇ ਲਾਈਏ, ਭਾਵੇਂ ਉਹਨਾਂ ਨੂੰ ਖੇਡਾਂ 'ਚ ਲਾਈਏ, ਭਾਵੇਂ ਉਹਨਾਂ ਨੂੰ ਜਿਹੜੀਆਂ ਨੌਕਰੀਆਂ ਡਿਜ਼ਰਵ ਕਰਦੇ ਨੇ ਉਹ ਨੌਕਰੀਆਂ ਦੇਈਏ, ਪਰ ਉਹਨਾਂ ਨੂੰ ਇੱਕ ਵਾਰੀ ਬਿਜ਼ੀ ਰੱਖੀਏ। ਪੁਲਿਸ ਦੇ ਵਿੱਚ ਭਰਤੀ ਕਰੀਏ। ਆ ਹੁਣੀ ਹਜੇ ਪੁਲਿਸ ਦੀ ਪਰਸੋਂ ਚੌਥੇ ਮੈਂ ਕਰਕੇ ਆਇਆ ਜਹਾਨ ਖੇਲਾਂ, ਪੁਲਿਸ ਦੀ ਭਰਤੀ ਚੱਲ ਰਹੀ ਹੈ। ਹੁਣ ਵੀ ਇਸ ਵਕਤ ਪੁਲਿਸ ਦੀ ਭਰਤੀ ਦੇ ਐਪਲੀਕੇਸ਼ਨਾਂ ਮੰਗੀਆਂ ਹੋਈਆਂ ਨੇ। ਸੋ ਇਹ ਸਾਡਾ ਪੰਜਾਬ ਇਹੋ ਜਿਹਾ ਪਹਿਲਾਂ ਨਹੀਂ ਸੀਗਾ, ਇਹਨਾਂ ਨੇ ਕਰਤਾ, ਇਹਨਾਂ ਨੇ ਜਾਣ ਬੁੱਝ ਕੇ ਪੰਜਾਬ ਨੂੰ ਵਿਹਲਾ ਕਰਤਾ, ਇਹੋ ਜਿਹੀਆਂ ਪਾਲਿਸੀਆਂ ਬਣਾਈਆਂ ਵੀ ਜਿਹਦੇ ਨਾਲ ਉਹ ਬਾਹਰ ਨੂੰ ਭੱਜਣ ਬਸ। ਹੁਣ ਬਾਹਰੋਂ ਵੀ ਹੁਣ ਉਹ ਉਹ ਕੱਢਣ ਲੱਗ ਗਏ। ਹੁਣ ਉਹਨਾਂ ਦਾ ਕੀ ਕਰਾਂਗੇ ਆਪਾਂ? ਉਹਨਾਂ ਨੂੰ ਵੀ ਇੱਥੇ ਐਡਜਸਟ ਕਰਾਂਗੇ, ਆਪਣੀ ਨੇ ਉਹ ਵੀ। ਪਹਿਲੀ ਗੱਲ ਤਾਂ ਜਾਣਾ ਕਿਉਂ ਪਿਆ ਜੀ ਉਹਨਾਂ ਨੂੰ? ਜੇ ਅੱਜ ਵੀ ਪੰਜਾਹ ਪੰਜਾਹ ਲੱਖ ਰੁਪਈਆ ਦੇ ਕੇ ਗੋਰਿਆਂ ਕੋਲੇ ਜਾਣਾ ਪੈ ਰਿਹਾ ਹੈ, ਤਾਂ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਹੋਰਾਂ ਦੇ, ਕਰਤਾਰ ਸਿੰਘ ਸਰਾਭੇ ਹੋਰਾਂ ਦੇ, ਲਾਲਾ ਲਾਜਪਤ ਰਾਏ ਹੋਰਾਂ ਦੀ ਆਤਮਾ ਦਾ ਹਾਲ ਤਾਂ ਦੇਖੋ ਫਿਰ ਕੀ ਹੁੰਦਾ ਹੋਊ। ਵੀ ਯਾਰ ਜੇ ਗੋਰਿਆਂ ਕੋਲੇ ਜਾਣਾ ਸੀ ਪੰਜਾਹ ਪੰਜਾਹ ਲੱਖ ਦੇ ਕੇ, ਫਿਰ ਸਾਨੂੰ ਕਿਉਂ ਸ਼ਹੀਦ ਕਰਾਤਾ? ਉਹਨਾਂ ਨੂੰ ਜਿਉਂਦੇ ਰੱਖ ਲੈਂਦੇ, ਉਹ ਵੀ ਨੱਬੇ ਨੱਬੇ ਸਾਲ ਦੀਆਂ ਉਮਰਾਂ ਭੋਗ ਲੈਂਦੇ। ਗੋਰਿਆਂ ਨੂੰ ਕੱਢਣ ਵਾਸਤੇ ਉਹ ਮਰ ਗਏ, ਗੋਰਿਆਂ ਕੋਲੇ ਪਹੁੰਚਣ ਵਾਸਤੇ ਆਪਾਂ ਮਰੀ ਜਾਂਦੇ ਹਾਂ। ਕਦੇ ਪਨਾਮਾ ਦੇ ਜੰਗਲਾਂ 'ਚ, ਕਦੇ ਮਾਲਟਾ, ਕਦੇ ਕਿਤੇ ਕੋਲੰਬੀਆ, ਕਦੇ ਕਿਤੇ। ਸਿਸਟਮ ਇਹਨਾਂ ਦਾ ਨਹੀਂ ਜਾਂਦਾ ਕੋਈ, ਇਹਨਾਂ ਇੱਥੇ ਹੀ ਰਹਿੰਦੇ ਨੇ।
ਚਾਚੇ, ਤਾਏ, ਸਾਲੇ, ਜੀਜੇ, ਪੁੱਤ, ਭਤੀਜੇ ਸਾਰੇ ਇੱਥੇ ਨੇ। ਕੋਈ ਚੇਅਰਮੈਨ ਹੈ, ਕੋਈ ਆਹ ਹੈ, ਕੋਈ ਉਹ ਹੈ। ਸਾਨੂੰ ਨਹੀਂ, ਅਸੀਂ ਨਹੀਂ ਹੈਗੇ ਕੁਛ ਜੀ। ਬਸ ਜੇ ਅਸੀਂ ਬਣ ਜਾਈਏ ਫਿਰ ਸਾਨੂੰ ਗਾਲਾਂ ਦਿੰਦੇ ਆ, ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਏ। ਦੁੱਖ ਇਸ ਗੱਲ ਦਾ ਹੀ ਆ ਬਸ ਇਹਨਾਂ ਨੂੰ ਕਿ ਆਮ ਘਰਾਂ ਦੇ ਧੀਆਂ ਪੁੱਤ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਏ। ਕੋਈ ਇਹ ਨਹੀਂ ਦੇਖਦੇ ਵੀ ਇਹਦਾ ਲੌਜਿਕ ਕੀ ਹੈ। ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਅੱਜ Bhagwant Mann ਬੈੱਡ ਦੇ ਸੱਜੇ ਪਾਸੇ ਕਿਉਂ ਉੱਠਿਆ, ਖੱਬੇ ਪਾਸੇ ਕਿਉਂ ਨਹੀਂ ਉੱਠਿਆ? ਪਹਿਲਾਂ ਖੱਬੇ ਪਾਸੇ ਉੱਠਦਾ ਸੀ ਉਹ, ਅਸਤੀਫਾ ਦੇਣਾ ਚਾਹੀਦਾ ਉਹਨੂੰ। ਕੈਨੇਡਾ 'ਚ ਬਰਫ਼ ਪੈ ਗਈ, ਟਰੂਡੋ ਨੇ ਟਰੰਪ ਨੂੰ ਐਂ ਕਹਿਤਾ Bhagwant Mann ਕੀ ਕਰ ਰਿਹਾ, ਅਸਤੀਫਾ ਦੇਵੇ। ਯਾਰ ਮੈਨੂੰ ਵਿੱਚ ਕਿਉਂ ਘੜੀਸੀ ਜਾਂਦੇ ਹੋ ਯਾਰ? ਬਾਹਲੇ ਕਾਹਲੇ ਹੋਏ ਪਏ ਨੇ ਵੀ ਉਸ ਘਰ 'ਚ, ਜਿਹੜਾ ਘਰ ਸਾਢੇ ਤਿੰਨ ਕਰੋੜ ਲੋਕਾਂ ਦਾ ਘਰ ਹੈ, ਮੈਂ ਉਹਨੂੰ ਆਪਣਾ ਘਰ ਨਹੀਂ ਮੰਨਦਾ ਮੁੱਖ ਮੰਤਰੀ ਹਾਊਸ ਨੂੰ। ਉਹ ਸਾਢੇ ਤਿੰਨ ਕਰੋੜ ਲੋਕਾਂ ਦਾ ਘਰ ਹੈ ਜੀ, ਉੱਥੇ ਸਾਢੇ ਤਿੰਨ ਕਰੋੜ ਬੰਦਾ ਮਿਲ ਕੇ ਭੇਜਦਾ ਉੱਥੇ ਇੱਕ ਬੰਦੇ ਨੂੰ। ਉਸ ਘਰ 'ਚ ਹੁਣ ਜਾਣ ਨੂੰ ਤਰਸਦੇ ਫਿਰਦੇ ਨੇ।